ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਪਿੰਡ ਟਹਿਣਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਫਰੀਦਕੋਟ। ਬਾਈ ਕੋਲ ਤਾਜੀ ਸੂਈ ਗਾਂ ਵਿਕਾਊ ਆ ਭਰਾ। ਅਮ ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹਾਂ ਫੋਨ ਤੇ, ਬਾਈ ਤੋਂ ਵੀਡੀਓ ਮੰਗਾ ਸਕਦੇ ਹਾਂ, ਆਪਾਂ ਫੋਟੋਆਂ ਤੇ ਐਡ ਲਾਈ ਆ ਭਰਾ। ਅਮ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਜੀਤਾ ਫਾਰਮ ਟੀਵੀ ਬਰਨਾਲਾ। ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਅਮ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਤਾਜੀ ਸੂਈ ਗਾਂ ਵਿਕਾਊ ਆ ਭਰਾ। ਅਮ ਬਾਈ ਦਾ ਨੰਬਰ ਉੱਪਰਲੀ ਸਾਈਡ ਸਕਰੀਨ ਤੇ ਲਾਵਾਂਗੇ, ਠੀਕ ਹੈ ਜੀ। ਜ਼ਿਲ੍ਹਾ ਫਰੀਦਕੋਟ, ਪਿੰਡ ਟਹਿਣਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਤਾਜੀ ਸੂਈ ਗਾਂ, ਜੇਰ ਜੂਰ ਡਾਨਾ। ਬਾਈ ਤੋਂ ਵੀਡੀਓ ਮੰਗਾ ਸਕਦੇ ਭਰਾ ਘਰ ਬੈਠੇ ਹੀ। ਅਮ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ। Okay, bye.